ਇੱਕ ਗੁੰਮ ਹੋਈ ਦੁਨੀਆ ਦੀ ਖੋਜ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੀਰਪਾਲ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਜਦੋਂ ਅਸੀਂ ਪ੍ਰਾਚੀਨ ਮਹਾਨ ਸਭਿਅਤਾਵਾਂ ਦੀ ਗੱਲ ਕਰਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਮਿਸਰ ਦੇ ਪਿਰਾਮਿਡ, ਮੈਸੋਪੋਟਾਮੀਆ ਦੇ ਸ਼ਹਿਰ ਜਾਂ ਯੂਨਾਨ ਦੇ ਫਿਲਾਸਫਰ ਸ਼ਹਿਰ ਆਉਂਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਜਦੋਂ ਇਹ ਸਭਿਅਤਾਵਾਂ ਵੱਧ ਫੁੱਲ ਰਹੀਆਂ ਸਨ, ਉਸੇ ਸਮੇਂ ਸਾਡੇ ਆਪਣੇ ਭਾਰਤੀ ਉਪ ਮਹਾਂਦੀਪ ਵਿੱਚ ਇੱਕ ਅਜਿਹੀ ਸਭਿਅਤਾ ਮੌਜੂਦ ਸੀ ਜੋ ਇਹਨਾਂ ਸਾਰਿਆਂ ਤੋਂ ਵੱਡੀ ਅਤੇ ਕਈ ਮਾਮਲਿਆਂ ਵਿੱਚ ਵੱਧ ਵਿਕਸਿਤ ਸੀ? ਇੱਕ ਅਜਿਹੀ ਸਭਿਅਤਾ ਜੋ ਲਗਭਗ ਚਾਰ ਹਜ਼ਾਰ ਸਾਲ ਪਹਿਲਾਂ ਰਹੱਸਮਈ ਢੰਗ ਨਾਲ ਅਲੋਪ ਹੋ ਗਈ ਅਤੇ ਹਜ਼ਾਰਾਂ ਸਾਲਾਂ ਤੱਕ ਗੁੰਮਨਾਮੀ ਦੇ ਹਨੇਰੇ ਵਿੱਚ ਪਈ ਰਹੀ, ਜਦੋਂ ਤੱਕ ਸੌ ਸਾਲ ਪਹਿਲਾਂ ਇਸ ਨੂੰ ਦੁਬਾਰਾ ਨਹੀਂ ਲੱਭ ਲਿਆ ਗਿਆ। ਅਸੀਂ ਗੱਲ ਕਰ ਰਹੇ ਹਾਂ ਸਿੰਧੂ ਘਾਟੀ ਸਭਿਅਤਾ, ਜਾਂ ਜਿਵੇਂ ਕਿ ਇਸ ਨੂੰ ਵਧੇਰੇ ਜਾਣਿਆ ਜਾਂਦਾ ਹੈ, ਹੜੱਪਾ ਸਭਿਅਤਾ ਦੀ। ਇਹ ਤੇਤੀ ਸੌ ਤੋਂ ਸਤਾਰਾਂ ਈਸਾ ਪੂਰਵ ਦੇ ਵਿਚਕਾਰ ਸਿੰਧੂ ਅਤੇ ਘੱਗਰ ਹਾਕੜਾ ਨਦੀਆਂ ਦੀਆਂ ਉਪਜਾਊ ਘਾਟੀਆਂ ਵਿੱਚ ਵਧੀ ਫੁੱਲੀ। ਅੱਜ ਅਸੀਂ ਇਸ ਗੁੰਮ ਹੋਈ ਦੁਨੀਆ ਦੇ ਰਾਜ਼ਾਂ ਤੋਂ ਪਰਦਾ ਚੁੱਕਾਂਗੇ। ਇੱਕ ਪੂਰੀ ਦੀ ਪੂਰੀ ਵਿਕਸਿਤ ਸਭਿਅਤਾ ਹਜ਼ਾਰਾਂ ਸਾਲਾਂ ਤੱਕ ਜ਼ਮੀਨ ਦੇ ਹੇਠਾਂ ਕਿਵੇਂ ਦੱਬੀ ਰਹੀ ਅਤੇ ਇਸ ਨੂੰ ਦੁਬਾਰਾ ਕਿਵੇਂ ਲੱਭਿਆ ਗਿਆ? ਹੜੱਪਾ ਦੇ ਸ਼ਹਿਰ ਅੱਜ ਦੇ ਆਧੁਨਿਕ ਸ਼ਹਿਰਾਂ ਨੂੰ ਵੀ ਕਿਵੇਂ ਮਾਤ ਦਿੰਦੇ ਸਨ? ਉਹਨਾਂ ਦੀ ਲਿਪੀ ਅੱਜ ਤੱਕ ਇੱਕ ਅਣਸੁਲਝਿਆ ਰਹੱਸ ਕਿਉਂ ਬਣੀ ਹੋਈ ਹੈ? ਅਤੇ ਅੰਤ ਵਿੱਚ ਇਹ ਵਿਸ਼ਾਲ ਅਤੇ ਉੱਨਤ ਸਭਿਅਤਾ ਅਚਾਨਕ ਖਤਮ ਕਿਵੇਂ ਹੋ ਗਈ? ਆਓ ਇਸ ਪੁਰਾਤੱਤਵਿਕ ਜਾਸੂਸੀ ਵਿੱਚ ਮੇਰੇ ਨਾਲ ਸ਼ਾਮਿਲ ਹੋਵੋ। ਇੱਕ ਪੂਰੀ ਦੀ ਪੂਰੀ ਵਿਕਸਿਤ ਸਭਿਅਤਾ ਹਜ਼ਾਰਾਂ ਸਾਲਾਂ ਤੱਕ ਜ਼ਮੀਨ ਦੇ ਹੇਠਾਂ ਕਿਵੇਂ ਦਬੀ ਰਹੀ ਅਤੇ ਇਸ ਨੂੰ ਦੁਬਾਰਾ ਕਿਵੇਂ ਲੱਭਿਆ ਗਿਆ? ਇਸ ਦੀ ਕਹਾਣੀ ਬਹੁਤ ਦਿਲਚਸਪ ਹੈ। ਹਜ਼ਾਰਾਂ ਸਾਲਾਂ ਤੱਕ ਪੰਜਾਬ ਅਤੇ ਸਿੰਧ ਦੇ ਇਲਾਕਿਆਂ ਵਿੱਚ ਲੋਕ ਥਾਂ-ਥਾਂ ਤੇ ਮਿੱਟੀ ਦੇ ਉੱਚੇ ਟਿੱਲਿਆਂ ਨੂੰ ਦੇਖਦੇ ਸਨ, ਪਰ ਕੋਈ ਨਹੀਂ ਜਾਣਦਾ ਸੀ ਕਿ ਉਹਨਾਂ ਦੇ ਹੇਠਾਂ ਕੀ ਦੱਬਿਆ ਹੋਇਆ ਹੈ। ਅਠਾਰਾਂ ਸੌ ਪੰਜਾਹ ਦੇ ਦਹਾਕੇ ਵਿੱਚ ਜਦੋਂ ਬ੍ਰਿਟਿਸ਼ ਇੰਜੀਨੀਅਰ ਕਰਾਚੀ ਅਤੇ ਲਾਹੌਰ ਵਿਚਕਾਰ ਰੇਲਵੇ ਲਾਈਨ ਵਿਛਾ ਰਹੇ ਸਨ, ਤਾਂ ਉਹਨਾਂ ਨੂੰ ਰਸਤੇ ਵਿੱਚ ਮਜ਼ਬੂਤ ਅਤੇ ਵਧੀਆ ਪੱਕੀਆਂ ਹੋਈਆਂ ਇੱਟਾਂ ਦੇ ਢੇਰ ਮਿਲੇ। ਉਹਨਾਂ ਨੇ ਸੋਚਿਆ ਕਿ ਇਹ ਕਿਸੇ ਪੁਰਾਣੇ ਅਣਜਾਣ ਪਿੰਡ ਦੀਆਂ ਇੱਟਾਂ ਹਨ ਅਤੇ ਉਹਨਾਂ ਨੇ ਲੱਖਾਂ ਇੱਟਾਂ ਨੂੰ ਰੇਲਵੇ ਲਾਈਨ ਦੇ ਹੇਠਾਂ ਭਰਨ ਲਈ ਵਰਤ ਲਿਆ। ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਉਹ ਅਣਜਾਣੇ ਵਿੱਚ ਦੁਨੀਆ ਦੀ ਇੱਕ ਮਹਾਨ ਸਭਿਅਤਾ ਦੇ ਸਭ ਤੋਂ ਵੱਡੇ ਸ਼ਹਿਰ ਹੜੱਪਾ ਨੂੰ ਨਸ਼ਟ ਕਰ ਰਹੇ ਸਨ। ਪੁਰਾਤੱਤਵ ਵਿਗਿਆਨੀਆਂ ਦਾ ਧਿਆਨ ਇਸ ਵੱਲ ਗਿਆ, ਪਰ ਕਈ ਦਹਾਕਿਆਂ ਤੱਕ ਕੋਈ ਵੱਡੀ ਖੋਜ ਨਹੀਂ ਹੋਈ। ਅਸਲ ਕਹਾਣੀ ਉੱਨੀ ਸੌ ਵੀਹ ਦੇ ਦਹਾਕੇ ਵਿੱਚ ਸ਼ੁਰੂ ਹੋਈ। ਸਰ ਜੌਨ ਮਾਰਸ਼ਲ, ਉਸ ਸਮੇਂ ਭਾਰਤੀ ਪੁਰਾਤੱਤਵ ਸਰਵੇਖਣ ਦੇ ਡਾਇਰੈਕਟਰ ਜਨਰਲ ਸਨ, ਦੀ ਅਗਵਾਈ ਹੇਠ ਦੋ ਭਾਰਤੀ ਪੁਰਾਤੱਤਵ ਵਿਗਿਆਨੀਆਂ ਨੇ ਇਤਿਹਾਸ ਰਚਿਆ। ਰਾਏ ਬਹਾਦਰ ਦਇਆ ਰਾਮ ਸਾਹਨੀ ਨੇ ਹੜੱਪਾ ਵਿਖੇ ਖੁਦਾਈ ਸ਼ੁਰੂ ਕੀਤੀ ਅਤੇ ਲਗਭਗ ਉਸੇ ਸਮੇਂ ਆਰ ਡੀ ਬੈਨਰਜੀ ਨੇ ਸਿੰਧ ਵਿੱਚ ਇੱਕ ਹੋਰ ਸਥਾਨ ਮੋਹਿੰਜੋਦੜੋ, ਯਾਨੀ ਮੁਰਦਿਆਂ ਦਾ ਟਿੱਲਾ, ਵਿਖੇ ਇੱਕ ਬੋਧੀ ਸਤੂਪ ਦੇ ਹੇਠਾਂ ਖੁਦਾਈ ਕਰਦੇ ਹੋਏ ਉਸੇ ਤਰ੍ਹਾਂ ਦੀਆਂ ਮੋਹਰਾਂ ਅਤੇ ਸ਼ਹਿਰੀ ਅਵਸ਼ੇਸ਼ ਲੱਭੇ। ਜਦੋਂ ਦੋਵਾਂ ਥਾਵਾਂ ਤੋਂ ਮਿਲੇ ਸਬੂਤਾਂ ਨੂੰ ਮਿਲਾਇਆ ਗਿਆ, ਤਾਂ ਇਹ ਸਪਸ਼ਟ ਹੋ ਗਿਆ ਕਿ ਉਹ ਇੱਕੋ ਹੀ ਵਿਸ਼ਾਲ, ਪਹਿਲਾਂ ਅਣਜਾਣ ਸਭਿਅਤਾ ਦਾ ਹਿੱਸਾ ਸਨ। ਉੱਨੀ ਸੌ ਚੌਵੀ ਵਿੱਚ ਸਰ ਜੌਨ ਮਾਰਸ਼ਲ ਨੇ ਲੰਡਨ ਵਿੱਚ ਇਸ ਮਹਾਨ ਖੋਜ ਦਾ ਐਲਾਨ ਕਰਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਭਾਰਤੀ ਉਪ-ਮਹਾਂਦੀਪ ਦਾ ਇਤਿਹਾਸ ਅਚਾਨਕ ਪੱਚੀ ਸੌ ਸਾਲ ਹੋਰ ਪਿੱਛੇ ਚਲਾ ਗਿਆ ਸੀ। ਪੰਜ ਹਜ਼ਾਰ ਸਾਲ ਪੁਰਾਣੇ ਭਵਿੱਖ ਦੇ ਸ਼ਹਿਰ।
ਹੜੱਪਾ ਦੇ ਸ਼ਹਿਰ ਅੱਜ ਦੇ ਆਧੁਨਿਕ ਸ਼ਹਿਰਾਂ ਨੂੰ ਵੀ ਕੁਝ ਮਾਮਲਿਆਂ ਵਿੱਚ ਕਿਵੇਂ ਮਾਤ ਦਿੰਦੇ ਸਨ? ਜਿਵੇਂ-ਜਿਵੇਂ ਖੁਦਾਈ ਅੱਗੇ ਵਧੀ, ਪੁਰਾਤੱਤਵ ਵਿਗਿਆਨੀਆਂ ਦੇ ਸਾਹਮਣੇ ਜੋ ਆਇਆ, ਉਹ ਹੈਰਾਨ ਕਰਨ ਵਾਲਾ ਸੀ। ਇਹ ਕੋਈ ਪਛੜੇ ਹੋਏ ਪਿੰਡ ਨਹੀਂ ਸਨ, ਬਲਕਿ ਪੰਜ ਹਜ਼ਾਰ ਸਾਲ ਪਹਿਲਾਂ ਵਸੇ ਹੋਏ ਬਹੁਤ ਹੀ ਉੱਨਤ ਅਤੇ ਯੋਜਨਾਬੱਧ ਸ਼ਹਿਰ ਸਨ। ਉਹਨਾਂ ਦੀ ਸ਼ਹਿਰੀ ਯੋਜਨਾਬੰਦੀ ਕਮਾਲ ਦੀ ਸੀ। ਸ਼ਹਿਰਾਂ ਨੂੰ ਦੋ ਮੁੱਖ ਹਿੱਸਿਆਂ ਵਿੱਚ ਵੰਡਿਆ ਗਿਆ ਸੀ: ਇੱਕ ਉੱਚਾ ਕਿਲ੍ਹਾ, ਜਿੱਥੇ ਸ਼ਾਇਦ ਸ਼ਾਸਕ ਜਾਂ ਪੁਜਾਰੀ ਰਹਿੰਦੇ ਸਨ ਅਤੇ ਜਿੱਥੇ ਮਹੱਤਵਪੂਰਨ ਜਨਤਕ ਇਮਾਰਤਾਂ ਸਨ, ਅਤੇ ਇੱਕ ਹੇਠਲਾ ਸ਼ਹਿਰ ਜਿੱਥੇ ਆਮ ਲੋਕ ਰਹਿੰਦੇ ਸਨ। ਸੜਕਾਂ ਬਿਲਕੁਲ ਸਿੱਧੀਆਂ ਅਤੇ ਇੱਕ ਦੂਜੇ ਨੂੰ ਨੱਬੇ ਡਿਗਰੀ ਦੇ ਕੋਣ 'ਤੇ ਕੱਟਦੀਆਂ ਸਨ, ਜਿਸ ਨਾਲ ਇੱਕ ਗਰਿੱਡ ਪੈਟਰਨ ਬਣਦਾ ਸੀ, ਬਿਲਕੁਲ ਅੱਜ ਦੇ ਨਿਊਯਾਰਕ ਜਾਂ ਚੰਡੀਗੜ੍ਹ ਵਾਂਗ। ਘਰ ਪੱਕੀਆਂ ਇੱਟਾਂ ਦੇ ਬਣੇ ਹੋਏ ਸਨ ਅਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਕਿ ਲਗਭਗ ਹਰ ਘਰ ਵਿੱਚ ਆਪਣਾ ਇੱਕ ਇਸ਼ਨਾਨ ਘਰ ਅਤੇ ਇੱਕ ਪਖਾਨਾ ਹੁੰਦਾ ਸੀ। ਪਰ ਸਭ ਤੋਂ ਵੱਡਾ ਇੰਜੀਨੀਅਰਿੰਗ ਕਮਾਲ ਸੀ ਉਹਨਾਂ ਦੀ ਨਾਲੀਆਂ ਦੀ ਵਿਵਸਥਾ। ਹਰ ਘਰ ਦੀਆਂ ਨਾਲੀਆਂ ਗਲੀ ਦੀ ਮੁੱਖ ਢੱਕੀ ਹੋਈ ਨਾਲੀ ਨਾਲ ਜੁੜੀਆਂ ਹੋਈਆਂ ਸਨ। ਇਹ ਮੁੱਖ ਨਾਲੀਆਂ ਸ਼ਹਿਰ ਤੋਂ ਬਾਹਰ ਗੰਦੇ ਪਾਣੀ ਨੂੰ ਲੈ ਕੇ ਜਾਂਦੀਆਂ ਸਨ। ਇਹਨਾਂ ਨਾਲੀਆਂ ਵਿੱਚ ਥੋੜ੍ਹੀ-ਥੋੜ੍ਹੀ ਦੂਰੀ 'ਤੇ ਮੈਨਹੋਲ ਵੀ ਬਣਾਏ ਗਏ ਸਨ ਤਾਂ ਜੋ ਉਹਨਾਂ ਦੀ ਸਫਾਈ ਕੀਤੀ ਜਾ ਸਕੇ। ਇਹ ਇੱਕ ਅਜਿਹੀ ਵਿਵਸਥਾ ਸੀ ਜੋ ਯੂਰਪ ਦੇ ਕਈ ਸ਼ਹਿਰਾਂ ਵਿੱਚ ਅਠਾਰ੍ਹਵੀਂ ਸਦੀ ਤੱਕ ਵੀ ਮੌਜੂਦ ਨਹੀਂ ਸੀ। ਮੋਹਿੰਜੋਦੜੋ ਵਿੱਚ ਮਿਲਿਆ ਮਹਾਨ ਇਸ਼ਨਾਨ ਘਰ ਇਸ ਦਾ ਇੱਕ ਹੋਰ ਉਦਾਹਰਣ ਹੈ। ਇੱਕ ਵਿਸ਼ਾਲ ਪੱਕਾ ਤਲਾਬ ਜਾਂ ਸ਼ਾਇਦ ਕਿਸੇ ਖਾਸ ਧਾਰਮਿਕ ਜਾਂ ਜਨਤਕ ਸਮਾਗਮ ਲਈ ਵਰਤਿਆ ਜਾਂਦਾ ਸੀ। ਕਲਾ, ਸੱਭਿਆਚਾਰਕ ਅਤੇ ਇੱਕ ਰਹੱਸਮਈ ਲਿਪੀ। ਹੜੱਪਾ ਦੇ ਲੋਕ ਸਿਰਫ ਮਹਾਨ ਇੰਜੀਨੀਅਰ ਹੀ ਨਹੀਂ, ਬਲਕਿ ਬਹੁਤ ਹੀ ਹੁਨਰਮੰਦ ਕਾਰੀਗਰ ਅਤੇ ਕਲਾਕਾਰ ਵੀ ਸਨ। ਖੁਦਾਈ ਦੌਰਾਨ ਮਿਲੀਆਂ ਕਲਾਕ੍ਰਿਤੀਆਂ ਉਹਨਾਂ ਦੇ ਜੀਵਨ ਅਤੇ ਵਿਸ਼ਵਾਸਾਂ ਬਾਰੇ ਬਹੁਤ ਕੁਝ ਦੱਸਦੀਆਂ ਸਨ। ਉਹਨਾਂ ਦੀਆਂ ਮਿੱਟੀ ਦੀਆਂ ਮੋਹਰਾਂ, ਇੱਕ ਨੱਚਦੀ ਹੋਈ ਕੁੜੀ ਦੀ ਮੂਰਤੀ ਅਤੇ ਇੱਕ ਦਾੜ੍ਹੀ ਵਾਲੇ ਪੁਜਾਰੀ ਦੀ ਮੂਰਤੀ ਸਾਨੂੰ ਉਹਨਾਂ ਦੀ ਦੁਨੀਆ ਬਾਰੇ ਕੀ ਦੱਸਦੀ ਹੈ ਅਤੇ ਉਹਨਾਂ ਦੀ ਲਿਪੀ ਅੱਜ ਤੱਕ ਇੱਕ ਅਣਸੁਲਝਿਆ ਰਹੱਸ ਕਿਉਂ ਬਣੀ ਹੋਈ ਹੈ? ਉਹਨਾਂ ਦੀਆਂ ਸਭ ਤੋਂ ਮਸ਼ਹੂਰ ਕਲਾਕ੍ਰਿਤੀਆਂ ਵਿੱਚੋਂ ਇੱਕ ਹੈ ਕਾਂਸੇ ਦੀ ਬਣੀ ਹੋਈ ਡਾਂਸਿੰਗ ਗਰਲ ਦੀ ਮੂਰਤੀ। ਇਹ ਛੋਟੀ ਜਿਹੀ ਮੂਰਤੀ ਇੱਕ ਆਤਮ-ਵਿਸ਼ਵਾਸੀ ਨੌਜਵਾਨ ਕੁੜੀ ਨੂੰ ਦਰਸਾਉਂਦੀ ਹੈ, ਜੋ ਇੱਕ ਨਾਚ ਦੀ ਮੁਦਰਾ ਵਿੱਚ ਖੜ੍ਹੀ ਹੈ। ਇਹ ਸਾਨੂੰ ਉਹਨਾਂ ਦੀ ਧਾਤੂ ਕਲਾ, ਖਾਸ ਕਰਕੇ ਲੋਸਟ ਵੈਕਸ ਕਾਸਟਿੰਗ ਤਕਨੀਕ ਵਿੱਚ ਮੁਹਾਰਤ ਬਾਰੇ ਦੱਸਦੀ ਹੈ। ਇੱਕ ਹੋਰ ਮਸ਼ਹੂਰ ਮੂਰਤੀ ਹੈ ਸਟੀਟਾਈਟ ਪੱਥਰ ਦੀ ਬਣੀ ਪ੍ਰੀਸਟ ਕਿੰਗ। ਇਸ ਵਿੱਚ ਇੱਕ ਦਾੜ੍ਹੀ ਵਾਲੇ ਆਦਮੀ ਨੂੰ ਇੱਕ ਸ਼ਾਲ ਪਹਿਨੇ ਦਿਖਾਇਆ ਗਿਆ ਹੈ, ਜਿਸ ਦੇ ਮੱਥੇ ਤੇ ਇੱਕ ਪੱਟੀ ਹੈ। ਇਹ ਕੌਣ ਸੀ, ਇੱਕ ਰਾਜਾ ਜਾਂ ਇੱਕ ਮੁੱਖ ਪੁਜਾਰੀ? ਇਹ ਅਜੇ ਵੀ ਇੱਕ ਬਹਿਸ ਦਾ ਵਿਸ਼ਾ ਹੈ, ਪਰ ਸਭ ਤੋਂ ਵੱਧ ਜਾਣਕਾਰੀ ਅਤੇ ਰਹੱਸ ਉਹਨਾਂ ਦੀਆਂ ਹਜ਼ਾਰਾਂ ਮੋਹਰਾਂ ਵਿੱਚ ਛੁਪਿਆ ਹੋਇਆ ਹੈ। ਇਹ ਛੋਟੀਆਂ ਚੌਰਸ ਮੋਹਰਾਂ ਸਟੀਟਾਈਟ ਦੀਆਂ ਬਣੀਆਂ ਹੋਈਆਂ ਸਨ, ਅਤੇ ਇਹਨਾਂ 'ਤੇ ਜਾਨਵਰਾਂ ਜਿਵੇਂ ਕਿ ਇੱਕ ਸਿੰਗ ਵਾਲਾ ਯੂਨੀਕੋਰਨ, ਬਲਦ ਅਤੇ ਹਾਥੀ ਦੀਆਂ ਹੀ ਬਹੁਤ ਸੁੰਦਰ ਤਸਵੀਰਾਂ ਉੱਕਰੀਆਂ ਹੁੰਦੀਆਂ ਸਨ। ਇਹਨਾਂ ਵਿੱਚੋਂ ਸਭ ਤੋਂ ਮਸ਼ਹੂਰ ਹੈ ਪਸ਼ੂਪਤੀ ਮੋਰ, ਜਿਸ 'ਤੇ ਇੱਕ ਯੋਗੀ ਦੀ ਮੁਦਰਾ ਵਿੱਚ ਬੈਠਾ ਇੱਕ ਤਿੰਨ ਮੂੰਹਾਂ ਵਾਲਾ ਦੇਵਤਾ ਦਿਖਾਇਆ ਗਿਆ ਹੈ, ਜਿਸ ਦੇ ਆਲੇ-ਦੁਆਲੇ ਜਾਨਵਰ ਸਨ। ਕੁਝ ਵਿਦਵਾਨ ਇਸ ਨੂੰ ਹਿੰਦੂ ਦੇਵਤਾ ਸ਼ਿਵ ਦਾ ਇੱਕ ਅੱਧ ਰੂਪ ਮੰਨਦੇ ਹਨ। ਹਰ ਮੋਰ ਤੇ ਜਾਨਵਰ ਦੇ ਉੱਪਰ ਕੁਝ ਚਿੰਨ੍ਹ ਲਿਖੇ ਹੋਏ ਹਨ, ਜੋ ਕਿ ਸਿੰਧੂ ਘਾਟੀ ਦੀ ਲਿਪੀ ਹੈ ਅਤੇ ਇਹ ਇਸ ਸਭਿਅਤਾ ਦਾ ਸਭ ਤੋਂ ਵੱਡਾ ਰਹੱਸ ਹੈ। ਸਾਨੂੰ ਹਜ਼ਾਰਾਂ ਲਿਖਤਾਂ ਮਿਲੀਆਂ ਹਨ, ਪਰ ਅੱਜ ਤੱਕ ਕੋਈ ਵੀ ਇਸ ਲਿਪੀ ਨੂੰ ਪੜ੍ਹ ਨਹੀਂ ਸਕਿਆ ਹੈ। ਲਗਭਗ ਪੰਦਰਾਂ ਸੌ ਸਾਲ ਤੱਕ ਵਧਣ ਫੁੱਲਣ ਤੋਂ ਬਾਅਦ ਉੱਨੀ ਸੌ ਈਸਾ ਪੂਰਵ ਦੇ ਆਸ-ਪਾਸ ਇਹ ਮਹਾਨ ਸਭਿਅਤਾ ਪਤਨ ਵੱਲ ਜਾਣ ਲੱਗੀ। ਸ਼ਹਿਰ ਖਾਲੀ ਹੋਣ ਲੱਗੇ, ਵਪਾਰ ਘਟ ਗਿਆ ਅਤੇ ਉਹਨਾਂ ਦੀ ਲਿਖਤ ਅਤੇ ਮਿਆਰੀ ਵਸਤੂਆਂ ਦੀ ਵਰਤੋਂ ਬੰਦ ਹੋ ਗਈ। ਸਤਾਰਾਂ ਸੌ ਈਸਵੀ ਪੂਰਵ ਤੱਕ ਇਹ ਲਗਭਗ ਪੂਰੀ ਤਰ੍ਹਾਂ ਅਲੋਪ ਹੋ ਗਈ। ਅੰਤ ਵਿੱਚ ਇਹ ਵਿਸ਼ਾਲ ਅਤੇ ਉੱਨਤ ਸਭਿਅਤਾ, ਜਿਸ ਦੇ ਸ਼ਹਿਰ ਇੰਨੇ ਵਿਕਸਤ ਸਨ, ਅਚਾਨਕ ਖਤਮ ਕਿਵੇਂ ਹੋ ਗਈ? ਇਹ ਸਿੰਧੂ ਘਾਟੀ ਸਭਿਅਤਾ ਦਾ ਦੂਜਾ ਸਭ ਤੋਂ ਵੱਡਾ ਰਹੱਸ ਹੈ। ਕਈ ਸਾਲਾਂ ਤੱਕ ਇੱਕ ਪ੍ਰਸਿੱਧ ਥਿਊਰੀ ਸੀ ਕਿ ਬਾਹਰੋਂ ਅਤੇ ਆਰੀਅਨ ਹਮਲਾਵਰਾਂ ਨੇ ਇਹਨਾਂ ਸ਼ਹਿਰਾਂ ਨੂੰ ਤਬਾਹ ਕਰ ਦਿੱਤਾ, ਪਰ ਇਸ ਆਰੀਅਨ ਹਮਲੇ ਦੀ ਥਿਊਰੀ ਨੂੰ ਜ਼ਿਆਦਾਤਰ ਆਧੁਨਿਕ ਇਤਿਹਾਸਕਾਰ ਅਤੇ ਪੁਰਾਤੱਤਵ ਵਿਗਿਆਨੀ ਹੁਣ ਰੱਦ ਕਰ ਚੁੱਕੇ ਹਨ, ਕਿਉਂਕਿ ਖੁਦਾਈ ਵਿੱਚ ਕਿਸੇ ਵੱਡੇ ਯੁੱਧ ਜਾਂ ਹਮਲੇ ਦੇ ਕੋਈ ਠੋਸ ਸਬੂਤ ਨਹੀਂ ਮਿਲੇ ਹਨ। ਅੱਜ ਸਭ ਤੋਂ ਵੱਧ ਪ੍ਰਵਾਨਿਤ ਸਿਧਾਂਤ, ਜਿਵੇਂ ਕਿ ਸਾਡੇ ਸ਼ੁਰੂਆਤੀ ਟੈਕਸਟ ਵਿੱਚ ਵੀ ਦੱਸਿਆ ਗਿਆ ਹੈ, ਜਲਵਾਯੂ ਪਰਿਵਰਤਨ ਦਾ ਹੈ। ਪੁਰਾਤੱਤਵ ਅਤੇ ਭੂ-ਵਿਗਿਆਨਿਕ ਸਬੂਤ ਦੱਸਦੇ ਹਨ ਕਿ ਉਸ ਸਮੇਂ ਇਸ ਖੇਤਰ ਵਿੱਚ ਮੌਨਸੂਨ ਦੇ ਪੈਟਰਨ ਬਦਲ ਗਏ ਸਨ। ਮੌਨਸੂਨ ਕਮਜ਼ੋਰ ਹੋ ਗਿਆ ਹੈ, ਜਿਸ ਨਾਲ ਬਾਰਿਸ਼ ਘਟ ਗਈ ਹੈ। ਇਸ ਦਾ ਸਿੱਧਾ ਅਸਰ ਖੇਤੀਬਾੜੀ ਤੇ ਪਿਆ, ਜੋ ਇਸ ਸਭਿਅਤਾ ਦੀ ਆਰਥਿਕਤਾ ਦਾ ਆਧਾਰ ਹੈ। ਇਸ ਤੋਂ ਵੀ ਵੱਧ, ਘੱਗਰ ਹਾਕੜਾ ਨਦੀ, ਜੋ ਕਿ ਉਹਨਾਂ ਦੇ ਖੇਤਰ ਵਿੱਚ ਇੱਕ ਪ੍ਰਮੁੱਖ ਨਦੀ ਸੀ ਅਤੇ ਜਿਸ ਨੂੰ ਕਈ ਵਿਦਵਾਨ ਮਿਥਿਹਾਸਿਕ ਸਰਸਵਤੀ ਨਦੀ ਮੰਨਦੇ ਹਨ, ਹੌਲੀ-ਹੌਲੀ ਸੁੱਕਣੀ ਸ਼ੁਰੂ ਹੋ ਗਈ। ਪਾਣੀ ਦੇ ਮੁੱਖ ਸਰੋਤਾਂ ਦੇ ਸੁੱਕਣ ਨਾਲ ਲੋਕਾਂ ਲਈ ਵੱਡੇ ਸ਼ਹਿਰਾਂ ਵਿੱਚ ਰਹਿਣਾ ਅਸੰਭਵ ਹੋ ਗਿਆ ਹੋਵੇਗਾ। ਇਸ ਲਈ ਇਹ ਮੰਨਿਆ ਜਾਂਦਾ ਹੈ ਕਿ ਲੋਕ ਹੌਲੀ-ਹੌਲੀ ਇਹਨਾਂ ਸ਼ਹਿਰਾਂ ਨੂੰ ਛੱਡ ਕੇ ਪੂਰਬ ਅਤੇ ਦੱਖਣ ਵੱਲ ਛੋਟੇ ਪਿੰਡਾਂ ਅਤੇ ਬਸਤੀਆਂ ਵਿੱਚ ਜਾ ਕੇ ਵਸ ਗਏ। ਇਸ ਲਈ ਇਹ ਕੋਈ ਅਚਾਨਕ ਅੰਤ ਨਹੀਂ ਸੀ, ਬਲਕਿ ਇੱਕ ਹੌਲੀ-ਹੌਲੀ ਹੋਇਆ ਪਤਨ ਸੀ, ਜਿਸ ਦਾ ਮੁੱਖ ਕਾਰਨ ਕੁਦਰਤ ਤੇ ਮੌਸਮ ਦਾ ਬਦਲਦਾ ਮਿਜ਼ਾਜ ਸੀ। ਤਾਂ ਦੋਸਤੋ, ਇਹ ਸੀ ਹੜੱਪਾ ਸਭਿਅਤਾ ਦੀ ਕਹਾਣੀ, ਇੱਕ ਅਜਿਹੀ ਸਭਿਅਤਾ ਜੋ ਆਪਣੇ ਸਮੇਂ ਤੋਂ ਬਹੁਤ ਅੱਗੇ ਸੀ। ਉਹਨਾਂ ਦੀ ਸ਼ਹਿਰੀ ਯੋਜਨਾਬੰਦੀ, ਉਹਨਾਂ ਦੀ ਸਫਾਈ ਵਿਵਸਥਾ, ਉਹਨਾਂ ਦੀ ਕਲਾ ਅਤੇ ਉਹਨਾਂ ਦਾ ਵਿਸ਼ਾਲ ਵਪਾਰਕ ਨੈੱਟਵਰਕ ਸਾਨੂੰ ਅੱਜ ਵੀ ਹੈਰਾਨ ਕਰਦਾ ਹੈ। ਪਰ ਇਸ ਦੇ ਨਾਲ ਹੀ ਇਹ ਰਹੱਸਾਂ ਨਾਲ ਵੀ ਭਰੀ ਹੋਈ ਹੈ। ਅਸੀਂ ਅੱਜ ਤੱਕ ਉਹਨਾਂ ਦੀ ਭਾਸ਼ਾ ਨੂੰ ਸਮਝ ਨਹੀਂ ਸਕੇ। ਅਸੀਂ ਉਹਨਾਂ ਦੇ ਸ਼ਾਸਕਾਂ ਬਾਰੇ ਯਕੀਨੀ ਤੌਰ 'ਤੇ ਕੁਝ ਨਹੀਂ ਜਾਣਦੇ ਅਤੇ ਅਸੀਂ ਉਹਨਾਂ ਦੇ ਧਾਰਮਿਕ ਵਿਸ਼ਵਾਸਾਂ ਬਾਰੇ ਸਿਰਫ਼ ਅੰਦਾਜ਼ੇ ਹੀ ਲਗਾ ਸਕਦੇ ਹਾਂ। ਉਹਨਾਂ ਦਾ ਪਤਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਕੁਦਰਤ ਦੇ ਸਾਹਮਣੇ ਸਭ ਤੋਂ ਵੱਡੀਆਂ ਸਭਿਅਤਾਵਾਂ ਵੀ ਕਿੰਨੀਆਂ ਕਮਜ਼ੋਰ ਹੋ ਸਕਦੀਆਂ ਹਨ। ਪਰ ਕੀ ਉਹ ਸੱਚਮੁੱਚ ਖਤਮ ਹੋ ਗਏ? ਸ਼ਾਇਦ ਨਹੀਂ। ਬਹੁਤ ਸਾਰੇ ਵਿਦਵਾਨ ਮੰਨਦੇ ਹਨ ਕਿ ਭਾਵੇਂ ਉਹਨਾਂ ਦੇ ਸ਼ਹਿਰ ਉੱਜੜ ਗਏ, ਪਰ ਉਹਨਾਂ ਦੇ ਲੋਕ, ਉਹਨਾਂ ਦੇ ਵਿਚਾਰ ਅਤੇ ਉਹਨਾਂ ਦੀਆਂ ਪਰੰਪਰਾਵਾਂ ਬਾਅਦ ਦੀਆਂ ਭਾਰਤੀ ਸਭਿਅਤਾਵਾਂ ਵਿੱਚ ਘੁਲ-ਮਿਲ ਗਈਆਂ ਹਨ। ਉਹਨਾਂ ਦੀ ਵਿਰਾਸਤ ਸ਼ਾਇਦ ਅੱਜ ਵੀ ਸਾਡੇ ਸੱਭਿਆਚਾਰ, ਸਾਡੇ ਪ੍ਰਤੀਕਾਂ ਅਤੇ ਸਾਡੇ ਵਿਸ਼ਵਾਸਾਂ ਵਿੱਚ ਕਿਤੇ ਨਾ ਕਿਤੇ ਜ਼ਿੰਦਾ ਹਨ। ਹੜੱਪਾ ਨੂੰ ਯਾਦ ਦਿਵਾਉਂਦਾ ਹੈ ਕਿ ਹੜੱਪਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਇਤਿਹਾਸ ਹਮੇਸ਼ਾ ਜ਼ਮੀਨ ਦੇ ਹੇਠਾਂ ਹੋਰ ਰਾਜ਼ ਛੁਪਾਈ ਰੱਖਦਾ ਹੈ, ਜੋ ਆਪਣੀ ਖੋਜ ਦੀ ਉਡੀਕ ਕਰ ਰਹੇ ਹਨ। Punjabi Factopedia ਦੇ ਸਾਡੇ ਨਾਲ ਇਸ ਇਤਿਹਾਸਕ ਸਫ਼ਰ 'ਤੇ ਆਉਣ ਲਈ ਤੁਹਾਡਾ ਧੰਨਵਾਦ। ਤੁਹਾਨੂੰ ਸਿੰਧੂ ਘਾਟੀ ਸਭਿਅਤਾ ਬਾਰੇ ਸਭ ਤੋਂ ਦਿਲਚਸਪ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ।